ਸਮੇਂ ਦਾ ਨਕਸ਼ਾ ਪਾਠਕ ਭਰਾਵਾਂ ਦੇ ਮੁਖਾਰਬਿੰਦ ਚੋਂ ਇਉਂ ਸਰਵਣ ਕਰੋ।
ਹੋ ਨੇਕੀ ਖੱਟ ਜਹਾਨ ਉੱਤੇ, ਕਾਤੋਂ ਬਿਰਥਾ ਜਨਮ ਗਵਾਈ ਜਾਨੈ। ਹੋ ਕਾਹਦਾ ਮਾਣ ਏ ਦੌਲਤਾਂ ਸ਼ੌਹਰਤਾਂ ਦਾ, ਮਨ ਲਾਲਚਾਂ ਵਿੱਚ ਫਸਾਈ ਜਾਨੈ। ਓ ਅੰਤ ਸਮੇਂ ਨੀ ਕਿਸੇ ਨੇ ਨਾਲ ਜਾਣਾ, ਮੇਰਾ ਜਿਨ੍ਹਾਂ ਦੇ ਨਾਲ ਵਧਾਈ ਜਾਨੈ। ਉਹ ਸ਼ਹਿਰ ਪਾਠਕਾ ਪੁੰਨ ਤੇ ਦਾਨ ਕਰ ਲੈ, ਸਮਾਂ ਕੀਮਤੀ ਐਵੇਂ ਗਵਾਈ ਜਾਨੈ, ਸਮਾਂ ਕੀਮਤੀ ਐਵੇਂ ਗਵਾਈ ਜਾਨੈ।
ਓ ਮਾਤਾ ਵੀਰਾ ਬਾਦ ਨੀਰ ਦੇ ਚ ਵਸ ਜਾ, ਤੂਰ ਦੇ ਚ ਵਸ ਜਾ, ਕਵਿਤਾ ਦੀ ਸਾਰ ਦਾਸ ਨੂੰ ਤੂੰ ਦੱਸ ਜਾ, ਸਾਸ ਨੂੰ ਤੂੰ ਦੱਸ ਜਾ।
ਓ ਰਾਸਤੇ ਚ ਜਾਈ ਕਰਦਾ ਤੂੰ ਜਾਪ ਜੀ, ਕਰਦਾ ਤੂੰ ਜਾਪ ਜੀ, ਦਮੜੀ ਫੜਾਈ ਜਦ ਮੰਗੂ ਆਪ ਜੀ, ਮਾਤਾ ਮੰਗੂ ਆਪ ਜੀ।
ਓ ਸਿੱਟਣਾ ਤੂੰ ਦੇਈ ਗੰਗਾ ਵਿੱਚ ਦਮੜੀ, ਗੰਗਾ ਵਿੱਚ ਦਮੜੀ, ਫੜੂ ਆਪੇ ਬਾਹ ਕੱਢ ਮੇਰੀ ਅਮੜੀ, ਹਾਂਜੀ ਮੇਰੀ ਅਮੜੀ।
ਓ ਬਹੁਤਾ ਨਾ ਕਰੀ ਨਾ ਖਾਣਾ ਬੈਰ ਲਾਪ ਜੀ, ਹਾਂ ਬੈਰ ਲਾਪ ਜੀ, ਬਹੁਤਾ ਨਾ ਕਰੀ ਖਾਣਾ ਬੈਰ ਲਾਪ ਜੀ, ਹਾਂ ਤੂੰ ਬੈਰ ਲਾਪ ਜੀ, ਦਮੜੀ ਫੜਾਈ ਜਦ ਮੰਗੂ ਆਪ ਜੀ, ਮਾਤਾ ਮੰਗੂ ਆਪ ਜੀ।
ਓ ਪੰਡਤਾਂ ਨਾ ਭੁੱਲੀਏ ਗੱਲਾਂ ਮੇਰੀਆਂ, ਹਾਂਜੀ ਗੱਲਾਂ ਮੇਰੀਆਂ, ਪੂਰੀਆਂ ਮੁਰਾਦਾਂ ਗੰਗਾ ਕਰੂ ਤੇਰੀਆਂ, ਹਾਂਜੀ ਕਰੂ ਤੇਰੀਆਂ।
ਉਹ ਦੂਰ ਭੱਜ ਜਾਣ ਤੇਰੇ ਤੀਨੋਂ ਤਾਪ ਜੀ, ਹਾਂ ਉਹ ਤੀਨੋਂ ਤਾਪ ਜੀ, ਦੂਰ ਭੱਜ ਜਾਣ ਤੇਰੇ ਤੀਨੋਂ ਤਾਪ ਜੀ, ਤੇਰੇ ਤੀਨੋਂ ਤਾਪ ਜੀ, ਦਮੜੀ ਫੜਾਈ ਜਦ ਮੰਗੂ ਆਪ ਜੀ, ਮਾਤਾ ਮੰਗੂ ਆਪ ਜੀ।
ਓ ਬਾਗ ਦਾ ਸਦਾ ਵੀ ਗੰਗਾ ਹਾਕਾ ਮਾਰਦੀ, ਹਾਂਜੀ ਹਾਕਾ ਮਾਰਦੀ, ਕਰੇ ਕਲਿਆਣ ਪਾਪੀ ਸੰਸਾਰ ਦੀ, ਪਾਪੀ ਸੰਸਾਰ ਦੀ।
ਉਹ ਦੂਰ ਕਰ ਲੱਗੇ ਜੋਗਾਂ ਦੇ ਜੋ ਪਾਪ ਜੀ, ਜੋਗਾਂ ਦੇ ਜੋ ਪਾਪ ਜੀ, ਦਮੜੀ ਫੜਾਈ ਜਦ ਮੰਗੂ ਆਪ ਜੀ, ਉਹ ਮੰਗੂ ਆਪ ਜੀ।
ਉਹ ਦਰਸ਼ ਕਰਾਵਾਂ ਤੈਨੂੰ ਗੰਗਾ ਮਾਈ ਦੇ, ਤੈਨੂੰ ਗੰਗਾ ਮਾਈ ਦੇ, ਕਰਨ ਕਲਿਆਣ ਮਾਤ ਲੋਕ ਆਈ ਦੇ, ਮਾਤ ਲੋਕ ਆਈ ਦੇ।
ਤਾਰ ਦਿੰਦੀ ਦੂਰ ਲੱਗੇ ਜੋ ਸਰਾਫ ਜੀ, ਲੱਗੇ ਜੋ ਸਰਾਫ ਜੀ। ਦਮੜੀ ਫੜਾਈ ਜਦੋਂ ਮੰਗੂ ਆਪ ਜੀ, ਜਦੋਂ ਮੰਗੂ ਆਪ ਜੀ।
ਉਹ ਕਰੀ ਇਸ਼ਨਾਨ ਖੂਬ ਗੋਤੇ ਮਾਰ ਕੇ, ਹਾਂਜੀ ਗੋਤੇ ਮਾਰ ਕੇ, ਸ੍ਰੀ ਮਾਤ ਗੰਗ ਦਾ ਧਿਆਨ ਧਾਰ ਕੇ, ਹਾਂ ਧਿਆਨ ਧਾਰ ਕੇ।
ਉਹ ਭੇਟ ਮੰਗ ਕਾਹੀ ਮੁਖ ਸੇ ਅਲਾਪ ਜੀ, ਮੁਖ ਸੇ ਅਲਾਪ ਜੀ। ਭੇਟ ਮੰਗ ਕਾਹੀ ਮੁਖ ਸੇ ਅਲਾਪ ਜੀ, ਮੁਖ ਸੇ ਅਲਾਪ ਜੀ। ਦਮੜੀ ਫੜਾਈ ਜਦੋਂ ਮੰਗੂ ਆਪ ਜੀ, ਜਦੋਂ ਮੰਗੂ ਆਪ ਜੀ।
ਉਹ ਬੋਲੂ ਮਾਤਾ ਜਦੋਂ ਤੈਂ ਬੁਲਾਈ ਪੰਡਤਾ, ਹਾਂ ਬੁਲਾਈ ਪੰਡਤਾ। ਫੜੂ ਭੇਟਾ ਜਦੋਂ ਤੈਂ ਫੜਾਈ ਪੰਡਤਾ, ਹਾਂ ਫੜਾਈ ਪੰਡਤਾ।
ਜ਼ਾਲਮਾਂ ਨੂੰ ਤਾਰ ਦਿੰਦੀ ਗਹਿਰਾ ਗਾਪ ਜੀ, ਉਹ ਗਹਿਰਾ ਗਾਪ ਜੀ। ਦਮੜੀ ਫੜਾਈ ਜਦੋਂ ਮੰਗੂ ਆਪ ਜੀ, ਜਦੋਂ ਮੰਗੂ ਆਪ ਜੀ।
ਉਹ ਦਰਸ਼ਨ ਧਨੌਲੇ ਨੇ ਕਲਮ ਚੱਕ ਲਈ, ਹਾਂ ਕਲਮ ਚੱਕ ਲਈ, ਗੁਰੂ ਰਵਿਦਾਸ ਦੀ ਸ਼ਰਨ ਤੱਕ ਲਈ, ਹਾਂ ਸ਼ਰਨ ਤੱਕ ਲਈ।
ਉਹ ਪਾਠਕ ਪਰਾਂ ਮੁਖ ਸੇ ਅਲਾਪ ਜੀ, ਮੁਖ ਸੇ ਅਲਾਪ ਜੀ। ਪਾਠਕ ਦੱਸਣ ਮੁਖ ਸੇ ਅਲਾਪ ਜੀ, ਮੁਖ ਸੇ ਅਲਾਪ ਜੀ। ਦਮੜੀ ਫੜਾਈ ਜਦੋਂ ਮੰਗੂ ਆਪ ਜੀ, ਮਾਤਾ ਮੰਗੂ ਆਪ ਜੀ ਹੋ।
ਵਾਹ ਬਈ ਵਾਹ। ਦਮੜੀ ਫੜਾਈ ਜਦੋਂ ਮੰਗੂ ਆਪ ਜੀ। ਐਡੀ ਜੁਰਤ ਰੱਖਣੀ ਬਹੁਤ ਔਖੀ ਹੈ। ਸੋ ਬੇਅੰਤ ਮਾਇਆ ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਸਵਰਾਜ ਸਿੰਘ ਜੀ, ਬਲਾਕ ਸੰਮਤੀ ਮੈਂਬਰ, ਜੋ ਬਤੌਰ ਸਟੇਜ ਸਕੱਤਰ ਦੀ ਡਿਊਟੀ ਨਿਭਾ ਰਹੇ ਨੇ, ਸੇਵਾ ਕਰ ਰਹੇ ਨੇ, ਹਰ ਸਾਲ ਸੇਵਾ ਕਰਦੇ ਨੇ। ਮਹਾਰਾਜ ਜੀਆਂ ਦੀ ਕਿਰਪਾ ਹੋਈ ਹੈ, ਬਲਾਕ ਸੰਮਤੀ ਮੈਂਬਰ ਬਣੇ ਨੇ। ਮਹਾਰਾਜ ਹੋਰ ਵੀ ਕਿਰਪਾ ਕਰਨ, ਚੜ੍ਹਦੀਆਂ ਕਲਾ 'ਚ ਰੱਖਣ, ਤੰਦਰੁਸਤੀਆਂ ਬਖਸ਼ਣ, ਮਿਹਰਾਂ ਭਰਿਆ ਹੱਥ ਰੱਖਣ। ਸਰਦਾਰ ਮੇਜਰ ਸਿੰਘ ਜੀ ਸੇਖੋਂ ਸਾਹਿਬ, ਉਹਨਾਂ ਵੱਲੋਂ ਵੀ 100 ਲੱਖ ਦਮੜੇ। ਸਾਡੇ ਕਮਲ ਸਾਊਂਡ ਢਵਾਲੀ, ਬਹੁਤ ਪਿਆਰਾ ਸਾਊਂਡ ਆ ਵੀਰ ਦਾ। ਮਹਾਰਾਜ ਕਿਰਪਾ ਬਣਾ ਕੇ ਰੱਖਣ, ਜੈ ਜੈਕਾਰਾਂ ਹੋਣ, ਚੜ੍ਹਦੀਆਂ ਕਲਾ 'ਚ ਰੱਖਣ। ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਸ਼ਿੰਗਾਰਾ ਸਿੰਘ ਜੀ ਮਹਿਲਾਂ ਵਾਲੇ, ਉਹਨਾਂ ਵੱਲੋਂ ਵੀ ਬੇਅੰਤ ਮਾਇਆ। ਇਸ ਪੜਾਅ ਵਾਲੀ ਸਾਰੀ ਸਿੱਖ ਸੰਗਤ ਦਾ ਕੋਟਨ ਕੋਟ ਧੰਨਵਾਦ ਆ, ਜਿਨ੍ਹਾਂ ਵੱਲੋਂ ਮਾਇਆ ਭੇਜੀ ਗਈ ਆ। ਸੋ ਤੁਹਾਡਾ ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ ਆ, ਜਿਹੜੇ ਨੌਜਵਾਨ ਵੀਰਾਂ ਦਾ ਸਾਥ ਦਿੰਦੇ ਹੋ, ਕਿਉਂਕਿ ਬਹੁਤ